ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਅਮਨ, ਕਿੱਦਾਂ, ਠੀਕ ਠਾਕ?
ਹਾਂਜੀ, ਠੀਕ ਆ।
ਚਲੋ ਠੀਕ ਹੀ ਚਾਹੀਦਾ।
ਹੋਰ? ਬੜਾ ਮਿਸ ਕੀਤਾ ਤੁਹਾਨੂੰ।
ਅੱਛਾ, ਹੋਰ ਬੈਠ। ਹੋਰ ਮਣੀ, ਕਿੱਦਾਂ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਹੀ ਚਾਹੀਦਾ। ਬਸ ਕਰਿਆ ਸ਼ਾਪਿੰਗ?
ਹਾਂਜੀ, ਬਸ।
ਹਾਂ, ਗਰਮੀ ਵੀ ਬੜੀ ਹੈ ਨਾ ਬਾਹਰ, ਗਰਮੀ ਬਹੁਤ ਹੋ ਗਈ ਆ। ਹਾਂ, ਅਸੀਂ ਵੀ ਉਹ ਕਿਚਨ ਚ ਲੈ ਕੇ ਗਈ ਆ ਉਹਨੂੰ, ਦੀਪ ਨੂੰ, ਉਹਨੂੰ ਤੰਗ ਬਹੁਤ ਕਰਦੀ ਸੀ ਉਹ, ਖਣੀ ਭੁੱਖੀ ਆ, ਤਾਂ ਕਰਕੇ ਮੈਂ ਕਿਹਾ ਉਹਨੂੰ ਪੁੱਛ ਕੀ ਵੀ ਕੋਈ ਖਾਣਾ ਪੀਣਾ ਜਾਂ ਕੁਝ ਹੋਰ ਉਹਨੂੰ ਦੇ, ਮੈਂ ਕਿਹਾ ਰਸੋਈ ਵਿੱਚ। ਹਾਂ।
ਪਾਣੀ ਲਿਆਵਾਂ ਮੈਂ ਫਿਰ, ਹਨਾ?
ਹਾਂਜੀ, ਪਾਣੀ ਲਿਆਓ ਤੇ ਮੈਂ ਕਰ ਲਾ ਚੇਂਜ ਵਾਲੀ ਨਹਾ ਧੋ ਲਵਾਂ, ਗਰਮੀ ਬਹੁਤ ਲੱਗਣ ਬੈਠੋ।
ਚਲੋ ਠੀਕ ਆ, ਬੈਠੋ ਤੁਸੀਂ ਫੇਰ, ਹੈਂ।
ਚਲ ਠੀਕ ਆ।
ਹੈਂ?
ਹਾਂ।
ਠੀਕ ਆ, ਚੇਂਜ ਕਰ।
ਚਾਹ ਵੀ ਬਣਾਉਣੀ ਹੈ, ਹੈਂ?
ਆਹ ਕੋਈ ਨਹੀਂ, ਬਣਾਓ।
ਚਲ ਠੀਕ।
ਮੰਮੀ ਜੀ, ਆਹ ਅਮਨ ਕੀ ਹੀਰੋਇਨ ਬਣੀ ਫਿਰਦੀ ਆ?
ਉਹ ਚੱਲ ਕੋਈ ਨਹੀਂ, ਉਹ ਤੈਨੂੰ ਪਤਾ ਅੱਜ-ਕੱਲ੍ਹ ਕੁੜੀਆਂ।
ਚੱਲ ਕੋਈ ਨਹੀਂ ਮੰਮੀ ਜੀ, ਥੋੜੇ ਦਿਨ ਹਜੇ ਵਿਆਹ ਨੂੰ ਹੋਏ ਆ ਤੇ ਮੈਂ ਤਾਂ ਇਹਨੂੰ ਕਿਹਾ ਸੀ ਵੀ ਸਿਰ ਤੇ ਚੁੰਨੀ ਲੈ ਕੇ ਰੱਖ, ਇਹਨੇ ਤਾਂ ਗਲੇ 'ਚ ਵੀ ਨਹੀਂ ਪਾਈ ਹੈਗੀ ਚੁੰਨੀ।
ਇਦਾਂ ਕਰਦੀ ਆ, ਮੈਂ ਮੰਮੀ ਨੂੰ ਪੁੱਛ ਕੇ ਆਉਣੀ ਆ, ਭਾਜੀ ਹੁਣੀ ਆਏ ਆ ਤੇ ਕੁਝ ਖਾਣ ਪੀਣ ਨੂੰ ਤੇ ਨਹੀਂ ਲਿਆਉਣਾ ਹੈਗਾ। ਪਤਾ ਨਹੀਂ ਲਿਆਉਂਦਾ ਕਿ ਨਹੀਂ, ਫਿਰ ਮਨੀ ਨੂੰ ਕਹਿੰਨੀ ਲੈ ਆਉਂਦੇ ਆ, ਨਾਲੇ ਪੁੱਛਾਂ ਚਾਹ ਚੂਹ ਪਿਲਾਈ ਕਿ ਬਣਾਉਣ ਵਾਲੀ ਆ।
ਚੱਲ ਕੋਈ ਨਾ ਮਨਜੀਤ, ਅੱਜ ਕੱਲ ਤੈਨੂੰ ਪਤਾ ਬੱਚੇ ਇਦਾਂ ਦੇ ਹੀ ਪਾਉਂਦੇ ਆ।
ਮੰਮੀ, ਅੱਜ ਕੱਲ ਦੀ ਥੋੜੀ ਗੱਲ ਆ, ਹਜੇ ਥੋੜੇ ਦਿਨ ਉਹਨੂੰ ਵਿਆਹ ਕੇ ਆਏ ਇਸ ਘਰ ਨੂੰ, ਪਿੰਡ ਦੀਆਂ ਬੁੜੀਆਂ ਕੀ ਕਹਿਣਗੀਆਂ ਜੇ ਉਹ ਦੇਖਣਗੀਆਂ? ਦੇਖ ਹੀ ਲਿਆ ਹੋਣਾ ਉਦਾਂ ਤਾਂ ਗਲੀ 'ਚੋਂ ਜਿਸਲੇ ਆਈ ਆ, ਉਦਾਂ ਦਾ ਤੁਹਾਡਾ ਮੁੰਡਾ ਆ ਜਿਹੜਾ ਭੂਹੇ ਚੜਾਈ ਜਾਂਦਾ ਉਹਨੂੰ।
ਚੱਲ ਫੇਰ ਹੁਣ ਮੈਂ ਕੀ ਕਹਿਣਾ, ਦੇਖੋ ਉਹਨਾਂ ਨੂੰ ਆਪ
ਮੰਮੀ ਜੀ, ਤੁਸੀਂ ਕਹਿਣਾ ਸਾਰਾ ਕੁਝ, ਤੁਸੀਂ ਕੰਟਰੋਲ 'ਚ ਰੱਖੋਗੇ ਤੇ ਉਹ ਕੰਟਰੋਲ 'ਚ ਰਹੂਗੀ। ਜੇ ਤੁਸੀਂ ਇਦਾਂ ਕਹਿ ਕਹਿ ਕੇ ਖੁੱਲ੍ਹ ਦੇਤੀ, ਫਿਰ ਅਗਲੀ ਨੇ ਤਾਂ ਸਿਰ ਤੇ ਬਹਿਣਾ ਹੀ ਆ।
ਆਹੋ, ਇਹ ਵੀ ਗੱਲ ਮਨਜੀਤ ਹੈਗੀ ਆ, ਕੱਲ ਨੂੰ ਬੁੜੀਆਂ
ਮੰਮੀ ਜੀ, ਐ ਨਾ ਕਰੋ, ਦੇਖੋ ਇੰਨੀ ਖੁੱਲ੍ਹ ਵੀ ਚੰਗੀ ਨਹੀਂ ਹੈਗੀ, ਮੈਂ ਤੁਹਾਨੂੰ ਦੱਸ ਦਵਾਂ।
ਉਹ ਗੱਲਾਂ ਕਰਨਗੀਆਂ ਫੇਰ।
ਗੱਲਾਂ ਕਰਨੀਆਂ ਉਹਨਾਂ ਨੇ, ਤੁਹਾਡੇ ਕੋਲ ਹੀ ਆ ਕੇ ਕਰਨੀਆਂ।
ਚੱਲ ਕੋਈ ਨਹੀਂ, ਇਹਨੂੰ ਮੈਂ ਕਹੂੰਗੀ।
ਮੰਮੀ ਦੇਖੋ, ਜਿਹੜੇ ਤੁਹਾਡੇ ਸੰਸਕਾਰ ਆ, ਤੁਸੀਂ ਸਿਰ ਤੇ ਚੁੰਨੀ ਲੈ ਕੇ ਰੱਖਦੇ ਆ, ਉਹਨੂੰ ਵੀ ਤਾਂ ਚਾਹੀਦਾ ਆ। ਸਿਰ ਤੇ ਤਾਂ ਉਹਨੇ ਕੀ ਲੈਣੀ, ਉਹਦੇ ਤਾਂ ਗਲੇ 'ਚ ਵੀ ਨਹੀਂ ਰਹੀ।
ਚੱਲ ਕੋਈ ਨਹੀਂ, ਮੈਂ ਕਰੂੰਗੀ ਉਹਦੇ ਨਾਲ ਗੱਲ।
ਮੰਮੀ ਦੇਖੋ, ਮੇਰੀ ਗੱਲ ਸੁਣੋ, ਗੁੱਸਾ ਨਾ ਕਰਿਓ।
ਨਹੀਂ ਨਹੀਂ।
ਇੰਨੀ ਖੁੱਲ੍ਹ ਚੰਗੀ ਨਹੀਂ ਹੁੰਦੀ, ਥੋੜਾ ਖਿੱਚ ਕੇ ਰੱਖੋ ਉਹਨੂੰ, ਠੀਕ ਆ ਨਾ?
ਗੁੱਸੇ ਵਾਲੀ ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਕਰੂੰਗੀ ਗੱਲ। ਤੁਹਾਨੂੰ ਪਤਾ ਹੀ ਆ ਹੁਣ ਪਿੰਡਾਂ ਦਾ ਮਾਹੌਲ ਕਿੱਦਾਂ ਦਾ ਆ।
ਕਰਿਓ ਉਹਨਾਂ ਗੱਲ। ਸਾਡੇ ਘਰਾਂ ਦੇ ਮਾਹੌਲ ਥੋੜੀ ਆ ਇਦਾਂ ਦੇ ਆ।
ਹਾਂ ਹਾਂ।
ਹੈਂ, ਵੱਡੀ ਬਣੀ ਫਿਰਦੀ ਹੀਰੋਇਨ ਇਹ, ਜਿੱਦਾਂ ਬੰਬੇ ਤੋਂ ਆਈ ਹੁੰਦੀ ਹੈ ਸ਼ੂਟਿੰਗ ਤੇ। ਕਮਾਲ ਹੋ ਗਈ ਇਹਦੇ ਵਾਲੀ।
ਚੱਲ ਕੋਈ ਨਹੀਂ, ਮੈਂ ਕਰੂੰਗੀ ਇਹਦੇ ਨਾਲ ਗੱਲ, ਅਮਨ ਨਾਲ, ਤੇ ਕਹੂੰਗੀ ਇਹਨੂੰ ਮੈਂ ਵੀ ਆਪਣਾ ਜਿਹੜਾ ਥੋੜਾ ਜਿਹਾ ਪਹਿਰਾਵਾ ਇਹਨੂੰ ਠੀਕ ਕਰ।
ਅੱਛਾ, ਚੱਲ ਕੋਈ ਨਾ, ਠੀਕ ਹੈ, ਚੰਗਾ ਚੰਗਾ।
ਕੀ ਹੋ ਗਿਆ ਤੁਹਾਨੂੰ? ਬੜੇ ਗੁੱਸੇ 'ਚ ਲੱਗਣ ਨੇ।
ਹੋ ਗਈ ਨਾ ਉਹੀ ਗੱਲ ਜਿਹਦਾ ਡਰ ਸੀ ਮੈਨੂੰ।
ਕੀ ਹੋ ਗਿਆ ਹੁਣ? ਹੁਣੀ ਤਾਂ ਬੜੇ ਸੋਹਣੇ ਸੀ।
ਬੜੇ ਸੋਹਣੇ ਸੀ।
ਕਿਹਦਾ ਫੋਨ ਆਇਆ ਸੀ?
ਉਹਦੀ ਨਾਲ ਪੈਲੀ ਸਣੀ ਹੁਣਾਂ ਦੀ, ਉਹਨਾਂ ਦਾ ਫੋਨ ਆਇਆ ਸੀ ਮੈਨੂੰ।
ਹਾਂ।
ਉਹੀ ਗੱਲ, ਤੁਹਾਡੀ ਗੱਲ ਸੱਚੀ ਹੈ, ਜਿਹੜਾ ਘਪਲੇ ਕਰਦਾ, ਘਪਲਾ ਕੀਤਾ। ਸ਼ੱਕ ਨਹੀਂ ਹੈ, ਯਕੀਨ ਹੋ ਗਿਆ। ਮੈਂ ਯਕੀਨ ਤੇ ਸੀਗਾ ਮੈਨੂੰ, ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਕੀ ਕਹਿਣਾ।
ਨੇ ਕਹਿੰਦਾ ਕੀ ਹੋਇਆ ਕੀ? ਠੰਡੇ ਹੋਵੋ।
ਉਹੀ ਕਹਿੰਦਾ ਵੀ ਕਹਿੰਦਾ ਉਨੀ, ਕਹਿੰਦਾ ਮੇਰੀ ਨਹੀਂ ਹੋਈ ਤੇ ਤੁਹਾਡੀ ਵੀ ਨਹੀਂ ਹੋਈ। ਮੈਂ ਕਿਹਾ ਨਹੀਂ, ਸਾਡੀ ਤੇ ਭਰਾਵਾ ਇੰਨੀ ਨਿਕਲੀ ਝਾੜ ਐਤਕੀ, ਜੀਜਾ ਕਹਿੰਦਾ ਨਿਕਲਿਆ ਹੀ ਨਹੀਂ।
ਹਾਂ।
ਕਹਿੰਦਾ ਨਹੀਂ ਨਹੀਂ, ਕਹਿੰਦਾ ਬੜੀ ਵਧੀਆ ਕਣਕ ਸੀ, ਕਹਿੰਦਾ ਇੰਨੀ ਸੋਨੇ ਵਰਗੀ ਕਣਕ ਸੀ, ਉਹ ਕਿੱਥੋਂ ਕਹਿੰਦਾ ਘਟ ਗਈ ਇਦਾਂ।
ਹਾਂ।
ਫਿਰ ਉਹ ਕੀ ਕਹਿੰਦਾ ਵੀ ਕਿੰਨੀ ਨਿਕਲੀ ਆ? ਉਹਨੂੰ ਤੇ ਪਤਾ ਹੀ ਹੋਣਾ।
ਉਹੀ ਹੋ ਗਈ ਆ ਵੀ 95, 96 ਮੈਨੂੰ ਪਤਾ ਨਿਕਲਦੀ ਆ। ਕਹਿੰਦਾ ਘੱਟੋ ਘੱਟ ਜ਼ਿਆਦਾ ਨਹੀਂ ਤੇ 95 ਤੋਂ ਉੱਪਰ ਹੀ ਆ, ਕਹਿੰਦਾ ਫੇਰ ਐਤਕੀ ਵੀ ਤੁਹਾਡੀ। ਹੁਣ ਇਹ ਦੱਸੋ, ਹੁਣ ਹੋ ਫੇਰ ਆ ਕੇ ਬਹਿ ਗਿਆ ਹੁਣ।
ਹੁਣ ਕੀ ਕਰ ਸਕਦੇ ਫਿਰ, ਕੀ ਕਹੀਏ ਹੁਣ ਉਹਨੂੰ?
ਕੀ ਕਹੀਏ ਹੁਣ? ਹੁਣ ਮੈਂ ਤਾਂ ਨਹੀਂ ਹੁਣ ਬਖਸ਼ਣਾ, ਜੋ ਮਰਜ਼ੀ ਹੋ ਜਾਵੇ।
ਗੁੱਸਾ ਤੇ ਉਦਾਂ ਮੈਨੂੰ ਵੀ ਆ। ਪਹਿਲਾਂ ਮੈਨੂੰ ਲੱਗਾ ਸੀਗਾ ਕਿ ਸ਼ਾਇਦ ਚੱਲ ਮੈਨੂੰ ਭੁਲੇਖਾ ਲੱਗਾ ਹੋਊਗਾ ਜਾਂ ਕਿੱਦਾਂ ਵੀ ਹਨਾ, ਵੀ ਐਵੇਂ ਨਹੀਂ ਗੱਲ ਕਰਨੀ ਚਾਹੀਦੀ, ਲੜਾਈ ਪੈਂਦੀ।
ਭੁਲੇਖਾ ਨਹੀਂ, ਆਦਤਾਂ ਤਾਂ ਮੈਨੂੰ ਪਤਾ ਇਹਨਾਂ ਦੀਆਂ ਆਦਤਾਂ, ਜਿਹੜੀਆਂ ਆਦਤਾਂ ਤੋਂ ਮਜਬੂਰ ਹੈ।
ਚਾ ਮਨਜੀਤ, ਕੋਈ ਨਹੀਂ, ਮੈਂ ਪੁੱਛਦੀ ਆ ਉਹਨੂੰ ਜਾ ਕੇ ਵੀ ਉਹ ਕਿੱਦਾਂ ਦੇ ਕੱਪੜੇ ਪਾ ਕੇ ਗਈ ਸੀ।
ਹਾਂਜੀ, ਪੁੱਛੋ। ਬਿਲਕੁਲ ਪੁੱਛਣਾ ਬਣਦਾ ਮੰਮੀ ਜੀ।
ਆਹੋ, ਇਹ ਆ ਵੀ ਫੇਰ ਪਿੰਡ ਦੇ ਲੋਕੀ ਗੱਲਾਂ ਕਰਨਗੇ ਸਿੱਧੀਆਂ, ਹੈਨਾ?
ਹੋਰ ਕੀ, ਗੱਲਾਂ ਕਰਨੀਆਂ ਲੋਕਾਂ ਨੇ ਮੰਮੀ ਜੀ।
ਆਹੋ, ਚੱਲ ਕੋਈ ਨਹੀਂ, ਮੈਂ ਆਨੀ ਉਹਦੇ ਕੋਲੋਂ ਪੁੱਛ ਕੇ, ਨਾਲੇ ਦੇਖਦੀ ਆ ਵੀ ਕਰਦੀ ਕੀ ਆ, ਉਹ ਰਸੋਈ ਦੇ ਵਿੱਚ ਗਈ ਸੀ।
ਪੁੱਛੋ। <laughs> ਲੱਗਦਾ ਮੰਮੀ ਮੇਰੀਆਂ ਗੱਲਾਂ 'ਚ ਆ ਹੀ ਗਈ। ਹੁਣ ਲੱਗੂਗੀ ਇਹਦੀ ਕਲਾਸ ਅਮਨ ਦੀ। ਬਹੁਤ ਉਦਣ ਇਹ ਇਲਜ਼ਾਮ ਲਾਉਂਦੀ ਸੀ ਨਾ ਮੇਰੇ ਤੇ ਮੰਮੀ ਦੇ ਸਾਹਮਣੇ, ਅੱਜ ਪਤਾ ਲੱਗੂ ਇਹਨੂੰ। ਲੈ ਵੀ ਆਪਣਾ ਕੰਮ ਤਾਂ ਸ਼ੁਰੂ ਹੋ ਗਿਆ। ਹੁਣ ਦੇਖਦੇ ਆ ਅੱਗੇ ਜਾ ਕੇ ਮੰਮੀ ਕੀ ਦਿਖਾਉਂਦੀ ਐ ਇਹਨੂੰ ਤਾਰੇ। ਠੀਕ ਆ।
ਜਿਹੜੀਆਂ ਆਦਤਾਂ ਤੋਂ ਮਜਬੂਰ ਹੈ। ਹੁਣ ਤੇ ਚੱਲ ਖਾਧੀ ਕੜੀ ਭੈਣ ਕਰਕੇ ਨਹੀਂ ਹੁਣ ਬੋਲੀਦਾ, ਤਮਾਸ਼ਾ ਕਰੀਦਾ।
ਨਹੀਂ, ਕੋਈ ਨਹੀਂ, ਤੁਸੀਂ ਭਾਜੀ ਨੂੰ ਹੁਣ ਕਹਿ ਦਿਓ ਨਾ, ਤੁਹਾਡੇ ਕੋਲ ਵੀ ਤੇ ਪ੍ਰੂਫ ਹੈਗਾ ਹੀ ਆ। ਪਹਿਲਾਂ ਸਾਡੇ ਕੋਲ ਕੋਈ ਪ੍ਰੂਫ ਨਹੀਂ ਹੈਗਾ। ਤੁਸੀਂ ਕਹੋ ਨਾ ਹੁਣ ਉਹਨਾਂ ਨੂੰ, ਨਾਲੇ ਮੰਮੀ ਨੂੰ ਤੁਸੀਂ ਦੱਸੋ।
ਕੋਈ ਨਹੀਂ, ਮੰਮੀ ਨੂੰ ਦੱਸਦਾ, ਨਾਲੇ ਤੇ ਮੈਂ ਲਾਉਣਾ ਮੰਮੀ ਦੀ ਵੀ ਕਲਾਸ।
ਆਹੋ, ਤੇ ਦੱਸੋ।
ਗਏ ਹੀ ਭੱਜ ਗਏ, ਨਾਲੇ ਤੁਸੀਂ ਕਹਿ ਦਿੱਤੀ ਸਗੋਂ।
ਹਾਂ।
ਤੂੰ ਆ ਕੀ ਪੱਟੀਆਂ ਪੜ੍ਹਾਈ ਜਾਨੀ ਆ ਮਣੀ ਨੂੰ, ਹੈਂ?
ਮੰਮੀ, ਮੈਂ ਕਿਹੜੀਆਂ ਪੱਟੀਆਂ ਪੜ੍ਹਾਈਆਂ? ਕੀ ਹੋਇਆ ਤੁਹਾਨੂੰ?
ਤੂੰ ਮਨਜੀਤ ਦੇ ਖਿਲਾਫ ਉਹਦੇ ਕੰਨ ਭਰੀ ਜਾਨੀ ਆ।
ਮੈਨੂੰ ਨਹੀਂ ਕੋਈ ਪੱਟੀਆਂ ਭਰਾਈਆਂ, ਮੈਨੂੰ ਫੋਨ ਆਇਆ।
ਤੈਨੂੰ ਕਿਹਦਾ
ਸਨੀ ਦਾ ਆਇਆ ਫੋਨ, ਜਿਹਦੇ ਨਾਲ ਗੱਲ ਸੁਣ ਲਓ ਪਹਿਲਾਂ ਮੇਰੀ ਪੂਰੀ।
ਮੰਮੀ, ਤੁਸੀਂ ਗੱਲ ਤੇ ਸੁਣ ਲਵੋ। ਨਾਲੇ ਮੈਂ ਕਾਹਤੋਂ ਭਲਾ ਉਹਨਾਂ ਨੂੰ ਪੱਟੀਆਂ ਪੜ੍ਹਾਉਣੀਆਂ?
ਹੈਂ, ਤੇ ਉਹ ਇੰਨਾ ਵਧੀਆ ਤੇ ਉਹ ਕਰੀ ਜਾਂਦਾ ਹੈ, ਹੈਂ, ਸਭ ਕੁਝ ਉਹਨੇ ਨਾਲ ਹੋ ਕੇ ਕੀਤਾ। ਵਧੀਆ ਹੋ ਕੇ।
ਮੰਮੀ, ਕੀ ਕੀਤਾ ਉਹਨਾਂ ਨੇ? ਇੰਨੇ ਘਪਲੇ ਕੀਤੇ ਆ। ਪਹਿਲਾਂ ਤਾਂ ਚਲੋ ਸਾਨੂੰ
ਉਹ ਸੱਚ ਹੀ ਸੀਗਾ।
ਪਹਿਲਾਂ ਤਾਂ ਚਲੋ ਸਾਨੂੰ ਸ਼ੱਕ ਹੀ ਸੀਗਾ, ਹੁਣ ਤੇ ਯਕੀਨ ਹੀ ਹੋ ਗਿਆ।
ਕਰਦਾ ਉਹ, ਚੱਲ ਕੋਈ ਨਹੀਂ।
ਤੁਸੀਂ ਦੇਖੋ, ਪਹਿਲਾਂ ਉਦਣ ਵੀ ਤੁਸੀਂ ਲੜਾਈ ਕੀਤੀ।
ਮੰਮੀ, ਤੁਸੀਂ ਇਹਨਾਂ ਦੀ ਵੀ ਤੇ ਗੱਲ ਸੁਣੋ ਨਾ।
ਉਹਦੀ ਮੈਂ ਕੀ ਗੱਲ ਸੁਣਾਂ? ਤੂੰ ਹੀ ਪੱਟੀਆਂ ਪੜ੍ਹਾਈ ਜਾਨੀ ਆ ਉਹਨੂੰ ਮੁੜ ਮੁੜ ਕੇ, ਹੈਂ?
ਉਹ ਕੋਈ ਨਹੀਂ ਮੰਮੀ, ਪੱਟੀਆਂ ਪੜ੍ਹਾਈਆਂ। ਉਹ ਸਨੀ ਦਾ ਫੋਨ ਆਇਆ ਸਗੋਂ ਮੈਨੂੰ ਜੇ ਆ ਮੈਨੂੰ ਹੁਣੇ ਕੱਟਿਆ ਵਾ, ਦੇਖ ਲਓ ਨੰਬਰ ਉਹਦਾ, ਪਤਾ ਹੀ ਹੋਣਾ
ਆਇਆ ਤੈਨੂੰ ਬੜਾ ਸਨੀ ਦਾ ਫੋਨ? ਇੰਨੇ ਦਿਨਾਂ ਬਾਅਦ ਤੂੰ ਫਿਰ ਮੁੜ ਕੇ ਉਹਦੇ ਆਇਆ ਤੇ ਇਹੀ ਗੱਲ ਛੇੜ
ਮੈਨੂੰ ਥੋੜੀ ਪਤਾ ਹੀ ਹੁਣ ਉਹਦੇ ਫੋਨ ਆ ਜਾਣਾ।
ਮੰਮੀ ਜੀ, ਤੁਹਾਨੂੰ ਹੋ ਕੀ ਗਿਆ ਆ? ਆ ਤੁਸੀਂ ਅੱਜ ਗੱਲਾਂ ਕਿੱਦਾਂ ਦੀਆਂ ਕਰਨ ਨੇ?
ਮੈਨੂੰ ਕੁਛ ਨਹੀਂ ਹੋਇਆ, ਤੂੰ ਹੀ ਪੱਟੀਆਂ ਪੜ੍ਹਾਈ ਜਾਂਦੀ ਇਹਨੂੰ। ਨਾਲੇ ਪਹਿਲਾਂ ਇਹ ਦੱਸ, ਤੂੰ ਬਣੀ ਕੀ ਆ ਅੱਜ ਇਹ, ਹੈਂ? ਤੈਨੂੰ ਨਹੀਂ ਪਤਾ ਮੈਂ ਪਿੰਡ ਵਿੱਚੋਂ ਲੰਘਣਾ ਤੇ ਕੱਪੜੇ ਕਿੱਦਾਂ ਦੇ ਪਾ ਕੇ ਜਾਣਾ ਮੈਂ?
ਕੀ ਹੋਇਆ ਤੁਹਾਨੂੰ?
ਮੰਮੀ, ਜਦੋਂ ਮੈਂ ਤੁਹਾਨੂੰ ਉੱਥੇ ਬੁਲਾਇਆ, ਉਦੋਂ ਤਾਂ ਤੁਸੀਂ ਬੜੇ ਸੋਹਣੇ ਸੀ, ਤੇ ਆ ਹੁਣ ਤੁਹਾਨੂੰ ਕੱਪੜਿਆਂ ਵੱਲ ਦੇਖ ਕੇ ਕੀ ਹੋ ਗਿਆ?
ਮੈਨੂੰ ਕੁਛ ਨਹੀਂ ਹੋਇਆ, ਲੋਕੀ ਪਤਾ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ।
ਮੰਮੀ, ਲੋਕਾਂ ਦਾ ਤੇ ਮੈਨੂੰ ਪਤਾ ਨਹੀਂ, ਪਰ ਜਿਹੜਾ ਗੱਲਾਂ ਕਰਦਾ ਨਾ, ਉਹਦਾ ਮੈਨੂੰ ਚੰਗੀ ਤਰ੍ਹਾਂ ਪਤਾ। ਉਹ ਵੀ ਮੈਨੂੰ ਪਤਾ ਆ ਕਿ ਤੁਹਾਡੇ ਹੁਣ ਭਾਜੀ ਨੇ ਕੰਨ ਭਰੇ ਆ। ਮੈਂ ਸੁਣ ਲਿਆ ਸੀ ਸਾਰਾ ਕੁਝ।
ਉਹ ਮੰਮੀ, ਕੋਈ ਨਹੀਂ ਹੁੰਦਾ।
ਮਣੀ, ਚੁੱਪ ਕਰ।
ਅੱਜ ਕੱਲ੍ਹ ਚੱਲਦਾ ਸਾਰੇ ਕੁਛ।
ਆਹੋ ਚੱਲਦਾ, ਤੇਰੇ ਲਈ ਚੱਲਦਾ ਹੋਊਗਾ, ਪਿੰਡ ਵਿੱਚ ਨਹੀਂ ਚੱਲਦਾ।
ਮੈਂ ਸੁਣ ਕੇ ਆਈ ਆ, ਭਾਜੀ ਲੱਗੇ ਸੀ ਉੱਥੇ ਮੰਮੀ ਨੂੰ ਪੱਟੀਆਂ ਪੜ੍ਹਾਉਣ। ਪਹਿਲਾਂ ਤਾਂ ਮੰਮੀ ਬੜੇ ਸੋਹਣੇ ਸੀ, ਹੁਣ ਕੱਪੜੇ ਦੇਖ ਕੇ ਹੁਣ।
ਪੱਟੀਆਂ ਨਹੀਂ ਪੜ੍ਹਾਈਆਂ ਮੈਨੂੰ, ਗੱਲ ਸੁਣ ਲੈ ਮੇਰੀ।
ਤੁਸੀਂ ਮੰਮੀ ਚੁੱਪ ਕਰੋ ਹੁਣ ਤੇ। ਕੋਈ ਨਹੀਂ, ਮੈਂ ਸਨੀ ਨੂੰ ਲੈ ਆਊਂਗਾ ਤੁਹਾਡੇ ਸਾਹਮਣੇ।
ਮੈਨੂੰ ਸਾਰਾ ਪਤਾ ਆ ਕਿ ਤੁਸੀਂ ਅੱਜ ਹੁਣ ਏਦਾਂ ਕਿਉਂ ਬੋਲਣ ਨੇ।
ਬਾਅਦ ਵਿੱਚ।
ਹਾਂ, ਕੋਈ ਨਹੀਂ, ਮੈਂ ਵਿਆਹ ਵਾਲੇ ਵੀ ਮੈਂ ਕੱਢਦਾ ਵੀ ਵਿਆਹ ਤੇ ਵੀ ਮੈਨੂੰ ਪਤਾ ਹੀ ਆ ਉਹ ਤੇ
ਹੁਣ ਜਿਹੜੀਆਂ ਪੁਰਾਣੀਆਂ ਗੱਲਾਂ ਹੋ ਗਈਆਂ, ਬੀਤ ਗਈਆਂ, ਉਹਨਾਂ ਨੂੰ ਛੱਡੋ ਪਿੱਛੇ। ਤੁਸੀਂ ਫੇਰ ਨਵਾਂ ਹੀ ਕੰਮ ਸ਼ੁਰੂ ਕਰ ਲਿਆ ਉਹਨਾਂ ਦੇ ਆਇਆਂ ਤੇ।
ਮੰਮੀ, ਤੁਸੀਂ ਅੱਜ ਤੱਕ ਤੇ ਕਦੀ ਮੈਨੂੰ ਇਤਨਾ ਬੋਲੇ ਨਹੀਂ, ਅੱਜ ਤੁਹਾਨੂੰ ਕੀ ਹੋ ਗਿਆ?
ਤੂੰ ਆਪਣਾ ਮੂੰਹ ਬੰਦ ਕਰ। ਉਦੋਂ ਤੇ ਖਾਲੀ ਤੇਰੀ ਮੈਂ ਜੀਭ ਹੀ ਦੇਖੀ ਸੀ, ਅੱਜ ਤੇਰੇ ਰੰਗ ਢੰਗ ਵੀ ਦੇਖ ਲਏ ਆ। ਪੁੱਠੀਆਂ ਪੱਟੀਆਂ ਪੜਾਉਂਦੀ।
ਕਿਉਂ ਮੰਮੀ, ਮੇਰੇ ਰੰਗ ਢੰਗਾਂ ਨੂੰ ਕੀ ਹੋਇਆ? ਹੁਣੇ ਤੇ ਤੁਸੀਂ ਬੜੇ ਸੋਹਣੇ ਸੀ। ਭਾਜੀ ਨੇ ਤੁਹਾਡੇ ਕੰਨ ਭਰੇ ਤੇ ਹੁਣ ਤੁਸੀਂ ਆ ਗਏ ਮੈਨੂੰ ਬੋਲਣ।
ਹੁਣ ਤੂੰ ਉਹਨੂੰ ਪੁੱਠੀਆਂ ਪੱਟੀਆਂ ਚੜਾਈ ਜਾਂਦੀ ਸੀ, ਇਦਾਂ ਨਹੀਂ, ਇਦਾਂ।
ਮੈਂ ਮੰਮੀ ਕੋਈ ਪੱਟੀਆਂ ਨਹੀਂ ਚੜਾਈਆਂ ਉਹਨਾਂ ਨੂੰ। ਨਹੀਂ ਤੁਹਾਨੂੰ ਯਕੀਨ ਤੇ ਜਾ ਕੇ ਲੋਕਾਂ ਨੂੰ ਪੁੱਛਿਆ ਆਓ, ਘਰ 'ਚ ਰਹਿੰਦੇ ਆ, ਤੁਹਾਨੂੰ ਕੁਛ ਨਹੀਂ ਪਤਾ, ਲੋਕਾਂ ਨੂੰ ਸਾਰਾ ਪਤਾ ਆ।
ਮੈਂ ਕਿਸੇ ਨੂੰ ਨਹੀਂ ਪੁੱਛਣਾ, ਮੈਨੂੰ ਮਨਜੀਤ ਤੇ ਯਕੀਨ ਆ ਪੂਰਾ। ਆਹੋ।
ਹਾਂ, ਤੁਹਾਨੂੰ ਤੁਹਾਡੇ ਜਵਾਈ ਤੇ ਹੀ ਹੋਣਾ ਵਾ, ਹੋਰ ਕਿਸੇ ਤੇ ਹੋਣਾ? ਹੁਣ ਤੁਹਾਨੂੰ ਮੁੰਡਾ ਵੀ ਮਾੜਾ ਹੋ ਗਿਆ, ਨੂੰਹ ਵੀ ਹੋ ਗਈ।
ਨਾ, ਤੁਸੀਂ ਮਾੜੇ ਹੈ ਨਹੀਂ, ਉਹੀ ਹੀ ਮਾੜਾ ਆ ਇਕੱਲਾ।
ਲੈ ਭੇਜ ਲੈ ਹੋਰ ਤੂੰ। ਤੂੰ ਹੀ ਕਹਿੰਦੀ ਸੀ ਨਾ ਮਨਾ ਲਿਆ ਜੀਜੇ ਹੋਣਾਂ ਨੂੰ। ਹੋਰ ਭੇਜ ਲੈ ਹੁਣ। ਆ ਰਾਤੋਂ ਰਾਤ ਪਤਾ ਨਹੀਂ ਕਿਹੜੀ ਪੱਟੀ ਪੜ੍ਹਾ ਕੇ ਭੇਜਤੀ ਹੁਣ ਨਾਲ ਹੀ
ਕਿਸੇ ਨੇ ਕੋਈ ਪੱਟੀ ਨਹੀਂ ਪੜ੍ਹਾਈ ਮਣੀ।
ਕਿਉਂ ਨਹੀਂ ਪੜ੍ਹਾਈ?
ਪੱਟੀਆਂ ਤੈਨੂੰ ਇਹ ਪੜ੍ਹਾਉਂਦੀ ਇੱਥੇ ਬਹਿ ਬਹਿ ਕੇ।
ਮੰਮੀ, ਮੈਂ ਕਿਸੇ ਨੂੰ ਕੋਈ ਪੱਟੀ ਨਹੀਂ ਪੜ੍ਹਾਈ ਹੈਗੀ। ਪੱਟੀਆਂ ਤੇ ਤੁਸੀਂ ਪੜ੍ਹ ਕੇ ਆਏ ਆ।
ਹੁਣੇ ਸੁਣਿਆ ਮੈਂ ਸਭ ਕੁਝ।
ਮੈਨੂੰ ਪਤਾ ਵਾ, ਕਾਲਾ ਜਾਦੂ ਕੀਤਾ ਖਰੇ ਮੰਮੀ ਦੇ ਬੜੇ ਸੋਹਣੇ ਇੱਥੋਂ ਗਏ ਤੇ ਹੁਣ ਆਂਦੇ
ਕੀਤਾ ਕਾਲਾ ਜਾਦੂ। ਮੇਰੇ ਤੇ ਕਿਸੇ ਨੇ ਕੋਈ ਜਾਦੂ ਨਹੀਂ ਕੀਤਾ, ਉਲਟਾ ਇਹਨੇ ਤੇਰੇ ਤੇ ਕੀਤਾ ਜਾਦੂ।
ਮੇਰੇ ਤੇ ਨਹੀਂ ਕੋਈ ਕੀਤਾ।
ਤੂੰ ਇਹਦੀਆਂ ਸਾਰੀਆਂ ਗੱਲਾਂ ਸੁਣਦਾ।
ਮੈਂ ਕਿਹੜੀ ਮੰਨੀ ਐ? ਮੈਂ ਮੰਨੀ ਹੁਣ ਮੈਂ ਲੜ ਪਿਆ ਜਾ ਕੇ
ਉਹਦੇ ਨਾਲ? ਬੋਲੀ ਕੀ ਜਾਨਾ ਤੂੰ ਇੱਥੇ ਬੈਠਾ?
ਤੇ ਮੈਨੂੰ ਜਦੋਂ ਪਤਾ ਲੱਗਾ ਮੈਂ ਉੱਤੇ ਗੱਲ ਕੀਤੀ।
ਆਹੋ, ਕੀਤੀ ਤੂੰ ਉਹੀ ਗੱਲ।
ਹੋਰ
ਉਹ ਤੇਰੇ ਕੰਨ ਭਰੀ ਜਾਂਦੀ, ਤੂੰ ਬੜਾ ਸੋਹਣਾ ਸੁਣੀ ਜਾਂਦਾ ਤੇ ਅੱਗਿਓਂ ਹੁਣ ਬਕੀ ਜਾਂਦਾ ਆ ਪੁੱਠਾ ਸਿੱਧਾ।
ਤੇ ਮੈਂ ਕੀ ਬਕਿਆ?
ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਤੁਸੀਂ ਇਦਾਂ ਕਾਹਤੋਂ ਕਰਨ ਦੇ ਭਲਾ?
ਮੈਂ ਕੁਛ ਨਹੀਂ ਕਰਨ ਡਈ, ਤੂੰ ਹਟ ਪਿੱਛੇ ਹੁਣ। ਆਹੋ।
ਲੈ ਵੀ ਅੱਜ ਤਾਂ ਨਜ਼ਾਰਾ ਹੀ ਆ ਗਿਆ। ਓਹ, ਉਹ ਮੰਮੀ ਆ ਗਈ, ਮੈਂ ਚਲਾਂ ਉੱਧਰ।
ਨਵਾਂ ਕੰਮ ਫੜ ਲਿਆ ਘਰ ਦੇ ਵਿੱਚ, ਹੈਂ?
ਤੂੰ ਚੁੱਪ ਕਰ। ਕੁਛ ਨਹੀਂ ਹੋਇਆ ਕੱਪੜਿਆਂ ਨੂੰ, ਤੂੰ ਨਹੀਂ ਟੈਨਸ਼ਨ ਲੈਣੀ ਕੋਈ ਗੱਲ ਦੀ। ਮੈਂ ਹੈਗਾ ਨਾ।
ਕੱਪੜਿਆਂ ਨੂੰ ਤੇ ਕੁਛ ਨਹੀਂ ਹੋਇਆ, ਪਰ ਤੁਹਾਡੇ ਜੀਜੇ ਨੇ ਕੰਨ ਭਰੇ ਆ।
ਉਹ ਮੈਨੂੰ ਪਤਾ ਉਹਦਾ।
ਮੈਂ ਸੁਣ ਕੇ ਆਈ ਆ, ਮੈਂ ਫਿਰ ਵੀ ਮੈਨੂੰ ਹੋ ਗਿਆ, ਮੈਂ ਕਿਹਾ ਚੱਲ ਮੰਮੀ ਨੇ ਕਿਹੜਾ ਗੱਲਾਂ ਚ ਆਉਣਾ, ਤੇ ਆਹ ਦੇਖ ਲਓ ਮੰਮੀ।
ਚੱਲ ਕੋਈ ਨਹੀਂ, ਮੰਮੀ ਨੇ ਸ਼ੁਰੂ ਤੋਂ ਭੂਏ ਚੜਾਇਆ ਸਗੋਂ ਉਹਨੂੰ। ਕੋਈ ਨਹੀਂ, ਮੈਂ ਦੱਸਦਾ ਮੰਮੀ ਨੂੰ।
ਮੈਂ ਸੋਚ ਕੇ ਥੋੜੀ ਮੰਮੀ ਨੂੰ ਉੱਥੇ ਭੇਜਿਆ ਹੈਗਾ ਕਿ ਉਹਨਾਂ ਦੀਆਂ ਗੱਲਾਂ ਸੁਣੋ।
ਤੂੰ ਹੀ ਚੜਾਉਂਦੀ ਮੈਂ ਭੂਏ, ਤੂੰ ਹੀ ਸੱਸਾਂ ਨੂੰਹਾਂ ਰਲੀਆਂ ਸੀ ਵੀ ਉਹ ਮੇਰੀ ਗੱਲ ਵੀ ਨਹੀਂ ਸੁਣੀ ਤੁਸੀਂ। ਮੈਂ ਕੁਛ ਕਿਹਾ ਨਹੀਂ ਮੈਂ।
ਸੋਚਿਆ ਹੀ ਨਾ, ਮੈਨੂੰ ਕੀ ਪਤਾ ਸੀ ਮੰਮੀ ਨੇ ਭਾਜੀ ਦੀਆਂ ਗੱਲਾਂ।
ਤੁਸੀਂ ਮੈਨੂੰ ਇੱਕ ਵਾਰੀ ਫੋਨ ਕਰ ਲੈਂਦੇ ਤੇ ਆਪੇ ਉਹਦੇ ਸ਼ਾਮੀਂ ਤੁਹਾਡੇ ਆਉਣਾ ਸੀ ਫਿਰ ਆਪੇ। ਨਹੀਂ ਉਹ ਰਾਤੋਂ ਰਾਤ ਪਤਾ ਨਹੀਂ ਕੀ ਪੱਟੀਆਂ ਪੜ੍ਹਾਈਆਂ।
ਆ ਲੈ ਮਨਜੀਤ, ਸੁਣਿਆ ਤੂੰ ਕੁਛ?
ਕੀ ਗੱਲ ਹੋ ਗਈ ਮੰਮੀ ਜੀ? ਮੈਂ ਤਾਂ ਕੁਛ ਸੁਣਿਆ ਹੀ ਨਹੀਂ।
ਇਹ ਤੇ ਇੰਨਾ ਸਿਆਪਾ ਪਾ ਕੇ ਬਹਿ ਗਈ, ਇਹ ਤੇ ਉਹ ਰਹੀ ਨਹੀਂ ਪਹਿਲੇ ਵਾਲੀ।
ਕੀ ਗੱਲ ਹੋ ਗਈ ਮੰਮੀ ਜੀ?
ਉਹ ਉਹਨੂੰ ਮਣੀ ਨੂੰ ਪੁੱਠੀਆਂ ਪੱਟੀਆਂ ਪੜ੍ਹਾਈ ਜਾਂਦੀ ਆ, ਹੈਂ।
ਇਹਨੇ ਤਾਂ ਨਵਾਂ ਹੀ ਕੰਮ ਫੜ ਲਿਆ ਇਹ।
ਮੰਮੀ ਜੀ, ਮੈਂ ਤੁਹਾਨੂੰ ਉਦਣ ਵੀ ਕਿਹਾ ਸੀਗਾ, ਤੁਸੀਂ ਉਦਣ ਦੇਖਿਆ ਸੀ ਨਾ ਇਹਨੇ ਕਿੱਦਾਂ ਤੁਹਾਨੂੰ ਖਿਲਾਫ ਕੀਤਾ ਸੀ ਮੇਰੇ ਤੇ ਹੁਣ ਉਹੀ ਮਣੀ ਨੂੰ ਵੀ ਸਿਖਾਉਂਦੀ ਆ।
ਆਹੋ, ਉਦਣ ਵੀ ਇਹਨੇ ਮੇਰੇ ਕੰਨ ਭਰੇ ਸੀ ਵੀ ਇਦਾਂ ਇਦਾਂ ਕਰਕੇ ਹੋਈ ਆ, ਤੇ ਅੱਜ ਵੀ ਹੁਣ ਜਦੋਂ ਮੈਂ ਗਈ ਆ ਤੇ ਇਹ ਮਣੀ ਦੇ ਕੰਨਾਂ ਲੱਗੀ ਹੋਈ ਉਹਨੂੰ ਕੰਨ ਉਹਦੇ ਭਰਨ।
ਮੰਮੀ ਜੀ, ਇਦਾਂ ਨਹੀਂ ਗੱਲ ਬਣਨੀ, ਮੈਂ ਤੁਹਾਨੂੰ ਹਜੇ ਵੀ ਕਹੀ ਜਾਂਦਾ, ਉਹਨੂੰ ਖਿੱਚ ਕੇ ਰੱਖੋ।
ਇਹਨੇ ਤੇ ਚੰਗਾ ਮੇਰੇ ਘਰ ਚ ਆ ਕੇ ਨਵਾਂ ਹੀ ਫਸਾਦ ਪਾਤਾ ਹੈ।
ਮੈਂ ਵੀ ਮੰਮੀ ਜੀ ਇਹੀ ਸੋਚ ਕੇ ਰਿਸ਼ਤਾ ਕਰਾਇਆ ਵੀ ਚੰਗੀ ਭਲੀ ਆ ਭੋਲੀ। ਉਹ ਮੈਨੂੰ ਕੀ ਪਤਾ ਸੀ ਇਹਨੇ ਇਦਾਂ ਦੀ ਨਿਕਲਣਾ ਆ। ਜੇ ਪਤਾ ਹੁੰਦਾ ਮੈਂ ਤਾਂ ਕਦੀ ਵੀ ਨਾ ਉੱਥੇ ਰਿਸ਼ਤਾ ਕਰਾਉਂਦਾ ਮਣੀ ਦਾ।
ਇਹ ਭੋਲੀ ਆ, ਇਹਨੇ ਤੇ ਉਹਨੂੰ ਮਣੀ ਨੂੰ ਬਦਲ ਕੇ ਰੱਖ ਦਿੱਤਾ। ਉਹ ਅੱਜ ਮੇਰੇ ਖਿਲਾਫ ਹੀ ਖੜਾ ਹੋਈ ਜਾਂਦਾ ਹੈ।
ਹਾਏ, ਚੰਗੀ ਆ ਇਹ, ਚੰਗੀ ਇਹਦੀ ਚਾਚੀ ਨੇ ਇਹਨੂੰ ਮੱਤ ਦੇ ਕੇ ਭੇਜਿਆ ਇੱਥੇ।
ਹੈਂ?
ਇਹ ਤਾਂ ਸਾਡੇ ਘਰ ਚ ਪਾੜ ਪਾਉਣ ਆਈ ਆ।
ਮੈਂ ਤੇ ਸੱਚੀ ਮੈਂ ਤੇ ਬਹੁਤ ਦੁਖੀ ਹੋ ਗਈ ਆ ਹੁਣ ਮੈਂ ਜਦੋਂ ਇਹਦੀਆਂ ਗੱਲਾਂ ਸੁਣੀਆਂ ਉੱਥੇ, ਤੇ ਹਜੇ ਵੀ ਕਹੀ ਜਾਂਦੀ ਮੈਂ ਕੀ ਕਿਹਾ, ਮੈਂ ਕੀ ਕਿਹਾ, ਮੈਂ ਕੀ ਕਿਹਾ ਹੈਂ।
ਅੱਛਾ।
ਹੋਰ ਉਹ ਤੇ ਗੱਲ ਹੀ ਨਹੀਂ ਕੋਈ ਵੀ ਕਹਿੰਦੀ, ਕਹਿੰਦੀ ਮੈਂ ਕੁਝ ਕਿਹਾ ਹੀ ਨਹੀਂ।
ਕੋਈ ਨਹੀਂ ਮੰਮੀ ਜੀ, ਤੁਸੀਂ ਆਰਾਮ ਨਾਲ ਹੋ, ਰਿਲੈਕਸ, ਟੈਨਸ਼ਨ ਨਾ ਲਓ, ਮੈਂ ਇਹਨਾਂ ਦੀ ਖਬਰ ਲੈ ਕੇ ਆਉਣਾ ਜੀ। ਰੀਕ ਬਹੁਤ ਜਿਹੜੇ ਭੂਹੇ ਚੜੇ ਆ ਇਹ, ਮਣੀ ਨੂੰ ਵੀ ਪੁੱਛਦਾ ਨਾਲੇ।
ਨਹੀਂ, ਇਹ ਢਾਈ ਚੜੇ ਹੁਣ ਜੀਜੇ ਦੇ ਹੀ। ਚੱਲ ਕੋਈ ਨਹੀਂ, ਚੁੱਪ ਕਰ ਤੂੰ, ਕੱਪੜੇ ਚੇਂਜ ਕਰ ਤੇ ਚਾਹ ਪਾਣੀ ਪੀ, ਉੱਠ ਉੱਠ ਉੱਠ, ਕੋਈ ਨਹੀਂ।
ਉਹ ਮੈਂ ਕਿਉਂ ਪੁੱਛਾਂ ਜਾ ਕੇ ਉਧਰ? ਉਹ ਮੈਂ ਤਾਂ ਇਹੀ ਕੰਮ ਕਰਾਉਣ ਆਇਆ ਸੀ ਇਹਨਾਂ 'ਚ ਲੜਾਈ, ਤੇ ਹੁਣ ਮੈਂ ਜਾ ਕੇ ਕਿਉਂ ਪੁੱਛਾਂ? ਧਰਮ ਨਾ ਮਜ਼ਾ ਹੀ ਆ ਗਿਆ ਅੱਜ ਤਾਂ ਇਹਨਾਂ 'ਚ ਲੜਾਈ ਹੁੰਦੀ ਦੇਖ ਕੇ। ਓਏ ਉਦਣ ਮੇਰੇ ਗਲ ਪੈਂਦੇ ਸੀਗੇ, ਅੱਜ ਪਤਾ ਲੱਗੂ ਇਹਨਾਂ ਨੂੰ ਵੀ ਜੀਜੇ ਦੇ ਗਲ ਪੈਣ ਦਾ ਨਤੀਜਾ ਕੀ ਹੁੰਦਾ ਆ। ਧਰਮ ਨਾ ਮਨਜੀਤ ਸਿਆਂ, ਉਹ ਜਿਹੜੇ ਤੂੰ ਕੰਮ ਕਰਨ ਆਇਆ ਸੀ ਅੱਜ ਉਹਦੀ ਸ਼ੁਰੂਆਤ ਕਰਤੀ ਆ ਤੈਂ। ਉਹ ਮਜ਼ਾ ਹੀ ਆ ਗਿਆ ਅੱਜ ਤਾਂ ਲੜਾਈ ਹੁੰਦੀ ਦੇਖ ਕੇ ਇਹਨਾਂ ਦੇ ਘਰ। ਉਹ ਹੁਣ ਆਉਣਗੇ ਨਜ਼ਾਰੇ, ਹੁਣ ਪਤਾ ਲੱਗੂ, ਪਤਾ ਲੱਗੂ ਜਦੋਂ ਆਪਣੇ ਤੇ ਪੈਂਦੀ ਆ। ਬੜੀ ਛੇਤੀ ਉਦਣ ਮੇਰੇ ਤੇ ਇਲਜ਼ਾਮ ਲਗਾ ਕੇ ਤਾਂ ਕੱਢਿਆ ਇਹਨਾਂ ਨੇ। ਮੈਂ ਤਾਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਘਰੋਂ ਬਾਹਰ ਕੱਢੂੰਗਾ, ਕੱਲਾ ਹੀ ਪ੍ਰਧਾਨ ਹੋਊਂਗਾ ਮੈਂ।
ਮੰਮੀ ਲੱਗਦਾ ਹਲੇ ਤੱਕ ਵੀ ਮੇਰੇ ਨਾਲ ਨਾਰਾਜ਼ ਆ, ਤਾਂ ਹੀ ਤੇ ਅੱਜ ਕਮਰੇ ਚੋਂ ਨਹੀਂ ਬਾਹਰ ਨਿਕਲੇ। ਚਲ ਕੋਈ ਨਹੀਂ, ਮੈਂ ਹੀ ਜਾ ਕੇ ਚਾਹ ਦੇ ਦਿੰਨੀ ਆ, ਨਾਲੇ ਦੇਖਾਂ। ਮੰਮੀ, ਚਾਹ।
ਨਹੀਂ, ਚਾਹ ਨਹੀਂ ਮੈਂ ਪੀਣੀ ਅਮਨ।
ਕਿਉਂ?
ਤੂੰ ਲੈ ਜਾ ਚਾਹ ਇੱਥੋਂ।
ਕਿਉਂ ਨਹੀਂ ਪੀਣੀ? ਅੱਜ ਤੁਸੀਂ ਕਮਰੇ ਚੋਂ ਵੀ ਨਹੀਂ ਬਾਹਰ ਨਿਕਲੇ।
ਨਹੀਂ। ਬਸ ਬਸ, ਬਥੇਰੀ ਚਾਹ ਪੀ ਲਈ, ਤੂੰ ਲੈ ਜਾ ਚੁੱਕ ਕੇ ਕਮਰੇ ਚੋਂ ਬਾਹਰ ਚਾਹ ਆਪਣੀ। ਆਪੇ ਜਦੋਂ ਮੈਂ ਪੀਣੀ ਹੋਊ ਬਣਾ ਲਊਂਗੀ।
ਮੰਮੀ, ਤੁਸੀਂ ਇੱਦਾਂ ਕਾਹਤੋਂ ਕਰਦੇ ਪਏ ਆ?
ਮੈਂ ਕੁਛ ਨਹੀਂ ਕਰਦੀ, ਜੋ ਤੂੰ ਕੀਤਾ ਬਹੁਤ ਵਧੀਆ ਕੀਤਾ। ਤੂੰ ਚਾਹ ਚੱਕ ਤੇ ਲੈ ਜਾ ਆਪਣੀ ਚਾਹ ਇੱਥੋਂ। ਆਪੇ ਜਦੋਂ ਮੇਰਾ ਜੀ ਕਰੂਗਾ ਆਪੇ ਮੈਂ ਬਣਾ ਕੇ ਪੀ ਲੂੰਗੀ।
ਮੰਮੀ, ਮੈਂ ਕੀਤਾ ਕੀ ਆ, ਮੈਨੂੰ ਇਹ ਤੇ ਦੱਸੋ, ਤੁਸੀਂ ਇੰਨਾ ਕਾਹਤੋਂ ਗੁੱਸੇ ਹੋਈ ਜਾਂਦੇ?
ਲੈ ਬਈ, ਕੱਲ੍ਹ ਵਾਲੀ ਲੜਾਈ ਨਾਲ ਤਾਂ ਮਜ਼ਾ ਹੀ ਆ ਗਿਆ। ਇਹ ਰੰਗ ਬੰਨੇ ਪਏ ਸੀ ਪੂਰੇ ਇਹਨਾਂ ਨੇ। ਹੈਂ, ਬਹੁਤ ਚੰਬਲਦੀ ਸੀ ਨਾ ਇਹ, ਆਪਣੇ ਆਪ ਨੂੰ ਸਮਝਦੀ ਸੀਗੀ ਇਹ ਵੀ ਮੈਂ ਘਰ 'ਚ ਲੜਾਈ ਪਾ ਦੂੰਗੀ, ਜੀਜੇ ਦੇ ਖਿਲਾਫ ਕਰ ਦੂੰਗੀ ਮੰਮੀ ਨੂੰ। ਉਹ ਮੈਂ ਤਾਂ ਉਲਟਾ ਸਗੋਂ ਮੰਮੀ ਨੂੰ ਹੀ ਇਹਦੇ ਖਿਲਾਫ ਕਰਤਾ। ਅੱਜ ਬਣੀ ਨਾ ਗੱਲ ਹੁਣ। ਉਹ ਤਾਂ ਮੰਮੀ ਵੀ ਅੰਦਰ ਬੈਠੀ ਆ ਚੁੱਪ ਕਰਕੇ, ਨਹੀਂ ਤਾਂ ਅੱਗੇ ਸਾਰਾ ਦਿਨ, "ਹਾਂ ਅਮਨ, ਆਹ ਬਣਾ ਲਾ, ਆਹ ਕਰ ਲਾ, ਦੱਸ ਮੇਰਾ ਪੁੱਤ ਕੀ ਕਰਨਾ ਆ।" ਹੁਣ ਬੈਠੀ ਆ ਚੁੱਪ ਕਰਕੇ ਮੰਮੀ ਵੀ ਅੰਦਰ। ਇੱਦਾਂ ਹੀ ਚਾਹੀਦਾ ਆ। ਕੋਈ ਨਹੀਂ, ਇਹ ਤਾਂ ਹਜੇ ਸ਼ੁਰੂਆਤ ਆ, ਅੱਗੇ ਅੱਗੇ ਦੇਖਿਓ ਹੁੰਦਾ ਕੀ ਆ। ਹੈਂ, ਬਹੁਤ ਬਣੇ ਫਿਰਦੇ ਸੀਗੇ ਨਾ ਇਹ ਆਪਣੇ ਆਪ 'ਚ। ਜੀਜਾ ਜੀਜਾ ਦਾ ਇਹਨਾਂ ਨੂੰ ਪ੍ਰਧਾਨਗੀ ਹੁਣ ਦੱਸੂਗਾ ਕਰਕੇ ਪੂਰੇ ਘਰ 'ਚ।
ਤੂੰ ਕੁਛ ਨਹੀਂ ਕੀਤਾ, ਬਸ ਜੋ ਕੀਤਾ ਅਸੀਂ ਕੀਤਾ। ਤੈਨੂੰ ਚੰਗਾ ਭਲਾ ਪਤਾ ਵੀ ਉਹ ਮਨਜੀਤ ਨੇ ਕੁਛ ਨਹੀਂ ਕੀਤਾ, ਤਾਂ ਤੂੰ ਫੇਰ ਮਨੀ ਦੇ ਉਹਦੇ ਖਿਲਾਫ ਕੰਨ ਭਰੀ ਗਈ ਹੈਂ।
ਮੰਮੀ, ਮੈਂ ਨਹੀਂ ਕੰਨ ਭਰੇ, ਉਹਨਾਂ ਨੂੰ ਫੋਨ ਆਇਆ ਸੀ, ਮੈਂ ਕੁਛ ਨਹੀਂ ਕਿਹਾ। ਸਹੁੰ ਲੱਗੇ ਮੈਨੂੰ ਜੇ ਮੈਂ ਕਿਹਾ ਹੋਊਗਾ ਤੇ।
ਮੈਂ ਆਪ ਸੁਣਿਆ ਤੈਨੂੰ ਗੱਲਾਂ ਕਰਦੇ ਉਹਦੇ ਨਾਲ।
ਮੰਮੀ, ਉਹ ਤੇ ਮੈਨੂੰ ਦੱਸਣ ਦੇ ਸੀ ਕਿ ਮੈਨੂੰ ਇਦਾਂ ਕਰਕੇ ਫੋਨ ਆਇਆ ਤੇ ਉਹ ਮੁੰਡਾ ਇਦਾਂ ਕਹਿਣ ਡਿਆ ਆ, ਮੈਂ ਤਾਂ ਤਾਂ ਗੱਲ ਕਰਨ ਨਹੀਂ ਸੀ। ਹੁਣ ਇਹਦੇ 'ਚ ਮੇਰਾ ਕੀ ਕਸੂਰ ਆ, ਦੱਸੋ ਮੈਨੂੰ।
ਤੂੰ ਚੱਕ ਚਾਹ, ਚਾਹ ਲੈ ਜਾ, ਮੈਂ ਨਹੀਂ ਪੀਣੀ ਚਾਹ।
ਚਲੋ ਵੀ ਪੀ ਲਓ ਹੁਣ, ਇਦਾਂ ਨਾ ਕਰੋ।
ਨਹੀਂ, ਮੈਂ ਚਾਹ ਨਹੀਂ ਪੀਣੀ, ਤੂੰ ਚਾਹ ਚੱਕ ਇੱਥੋਂ ਲੈ ਜਾ ਚਾਹ, ਨਹੀਂ ਤੇ ਮੈਂ ਚੱਕ ਕੇ ਬਾਹਰ ਸੁੱਟ ਦੇਣੀ ਹੈ। ਲੈ ਜਾ ਇੱਥੋਂ ਚਾਹ। ਬਸ। ਚਾਹ, ਚਾਹ, ਚਾਹ।
ਮੰਮੀ ਨੂੰ ਤਾਂ ਅਮਨ ਦੇ ਖਿਲਾਫ ਮੈਂ ਕਰ ਦਿੱਤਾ ਆ, ਹੁਣ ਰਹੀ ਮਣੀ ਦੀ ਵਾਰੀ। ਉਹ ਮਣੀ ਨੂੰ ਵੀ ਇਹਦੇ ਖਿਲਾਫ ਕਰਕੇ ਨਾ, ਇਹਨੂੰ ਤਾਂ ਮੈਂ ਹੁਣ ਘਰੋਂ ਬਾਹਰ ਕਢਾਉਣਾ ਆ। ਜਿਹੜੀ ਬਹੁਤ ਚਾਂਬਲੀ ਫਿਰਦੀ ਸੀ ਨਾ, ਉੱਚੀ ਆਵਾਜ਼ 'ਚ ਮੇਰੇ ਨਾਲ ਬੋਲਦੀ ਸੀ ਤੇ ਇਲਜ਼ਾਮ ਲਾਉਂਦੀ ਸੀ। ਕੋਈ ਨਹੀਂ, ਹੁਣ ਮਣੀ ਨੂੰ ਇਹਦੇ ਖਿਲਾਫ ਕਰਕੇ ਤੇ ਇਹਨੂੰ ਵੀ ਘਰੋਂ ਕਢਾਉਣ ਦਾ ਤਰੀਕਾ ਲੱਭਦਾ ਆ ਹੁਣ ਮੈਂ।